ਪੂਰੀ ਦੁਨੀਆ ਦਾ ਪਾਪ ਜਿਹੜਾ ਹੈਗਾ ਸੀ, ਉਹ ਪ੍ਰਭੂ ਯੀਸ਼ੂ ਮਸੀਹ ਨੇ ਉਠਾ ਲਿਆ ਸੀਗਾ। ਇਸ ਲਈ ਬਾਈਬਲ 'ਚ ਲਿਖਿਆ, ਉਹਨੇ ਸਾਡੇ ਗਮ ਚੁੱਕ ਲਏ, ਉਹ ਸਾਡੇ ਵਜ੍ਹਾ ਦੀ ਖਾਤਰ ਕੁਚਲਿਆ ਗਿਆ। ਇਹ ਖੁਸ਼ਖਬਰੀ ਪ੍ਰਭੂ ਯਿਸੂ ਮਸੀਹ ਦੀ ਪੌਲਸ ਨੇ ਗਲਾਤੀਆਂ ਨੂੰ ਦਿੱਤੀ ਸੀਗੀ। ਧਿਆਨ ਸੇ ਸੁਣਨਾ ਹੈ, ਟੌਪਿਕ ਬਹੁਤ ਲੰਬਾ ਹੈ ਅੱਜ, ਕਿਉਂਕਿ ਲੇ ਹੈਂਡ ਹੋਣੀ ਹੈ ਅੱਜ, ਛੁਟਕਾਰੇ ਹੋਣੇ ਆ ਲੋਕਾਂ ਦੇ ਅੱਜ। ਮੈਂ ਚਾਹੁੰਦਾ ਉਸ ਤੋਂ ਪਹਿਲਾਂ ਇਹ ਵਚਨ ਆਪਕੀ ਲਾਈਫ ਕੇ ਅੰਦਰ ਕਾਰਿਆ ਕਰੇ। ਅੱਜ ਇਹ ਵਚਨ ਆਪਕੀ ਲਾਈਫ ਦੇ ਅੰਦਰ ਐਦਾਂ ਕੰਮ ਕਰੇ ਅੱਜ। ਸਾਮੂਏਲ ਨੂੰ ਜਦੋਂ ਇਹ ਗੱਲ ਬੁਰੀ ਲੱਗੀ, ਉਹਨੇ ਪਰਮੇਸ਼ਰ ਅੱਗੇ ਦੁਆ ਕੀਤੀ, ਕਹਿੰਦਾ ਪਰਮੇਸ਼ਰ, ਇਹ ਗੱਲ ਮੈਨੂੰ ਬਹੁਤ ਬੁਰੀ ਲੱਗੀ। ਤਾਂ ਪਰਮੇਸ਼ਰ ਨੇ ਕਿਹਾ, ਸਾਮੂਏਲ, ਇਹ ਗੱਲ ਤੈਨੂੰ ਇਕੱਲੇ ਨੂੰ ਬੁਰੀ ਨਹੀਂ ਲੱਗੀ, ਬੁਰੀ ਮੈਨੂੰ ਵੀ ਲੱਗੀ। ਲੋਕਾਂ ਨੇ ਤੇਰਾ ਇੰਨਾ ਕੰਮ ਲੈ ਕੇ ਦਿੱਤੋ, ਲੋਕਾਂ ਨੇ ਤੈਨੂੰ ਇੰਨਾ ਯੂਜ਼ ਕੀਤਾ, ਲੋਕਾਂ ਨੇ ਤੇਰਾ ਇੰਨਾ ਫਾਇਦਾ ਉਠਾਇਆ ਔਰ ਫਾਇਦਾ ਉਠਾਉਣ ਤੋਂ ਬਾਅਦ ਤੈਨੂੰ ਇੱਕ ਬੁੱਢਾ ਸ਼ਬਦ ਵਰਤ ਰਿਹਾ ਤੇਰੇ ਵਾਸਤੇ। ਪਰਮੇਸ਼ਰ ਕਹਿੰਦਾ ਮੈਨੂੰ ਦੁੱਖ ਹੋਇਆ, ਮੈਨੂੰ ਇਸ ਗੱਲ ਦਾ ਦੁੱਖ ਲੱਗਿਆ, ਕਹਿੰਦਾ ਕਿ ਇਹ ਤੈਨੂੰ ਬੁੱਢਾ ਸ਼ਬਦ ਵਰਤ ਰਿਹਾ, ਯੂਜ਼ ਕਰ ਰਿਹਾ। ਲੇਕਿਨ ਆਪਕੋ ਕੋਈ ਯੂਜ਼ ਕਰੇ, ਧਿਆਨ ਸੇ ਸੁਣਨਾ।